ਇਹ ਦਵਾਈ ਆ ਸਪਰੇਅ, ਭੈਣ ਚੋ ਮੈਂ ਤਾਂ ਮਰੂੰਗਾ।
ਸਰ ਜੀ, ਆਪਾਂ ਪੜਵਰ ਪਿੰਡ ਆ ਤਾਂ ਗਏ ਜੀ, ਇਹ ਲੜਾਕੂ ਵਾਲੇ ਹੁੰਦੇ ਆ।
ਕੋਈ ਨਹੀਂ, ਕੋਈ ਨਹੀਂ, ਦੇਖ ਲਾਂਗੇ ਕਿੰਨੇ ਕ ਲੜਾਕੂ ਨੇ।
ਇਹ ਡਿਫਾਲਟਰ ਵਾਲੇ ਹੁੰਦੇ ਆ ਜੀ।
ਵਾਧੂ ਕੇਸ ਹੁੰਦੇ ਆ ਹਜੇ ਆਪਣੇ ਕੋਲ।
ਘਰੇ ਕਿਹਦੇ ਜਾਣਾ ਆਪਾਂ?
ਗੁਰਜੰਟ ਸਿੰਘ ਦੇ ਘਰੇ ਜਾਣਾ ਆਪਾਂ। ਆ ਦੁਕਾਨ ਤੇ ਰੋਕ, ਇੱਥੋਂ ਪੁੱਛ ਦਿਆਂਗੇ। ਬਾਪੂ ਜੀ, ਆ ਗੁਰਜੰਟ ਸਿੰਘ ਦਾ ਘਰ ਕਿੱਥੇ ਆ ਜੀ?
ਇਹ ਇੱਥੋਂ ਐਂ ਜਾ ਕੇ ਖੱਬੇ ਮੁੜ ਜਿਓ ਜੀ।
ਹਾਂਜੀ।
ਸਿਰੇ ਤੇ ਜਾ ਕੇ ਘਰ ਗੁਰਜੰਟ ਸਿੰਘ ਦਾ ਹੀ ਹੈ ਜੀ।
ਠੀਕ ਹੈ ਜੀ, ਓਕੇ ਜੀ, ਧੰਨਵਾਦ ਬਾਪੂ ਜੀ।
ਠੀਕ ਹੈ ਜੀ।
ਪਤਾ ਲੱਗ ਗਿਆ ਨਾ ਘਰ?
ਹਾਂਜੀ ਹਾਂਜੀ।
ਚੱਲ ਮੋੜ। ਬਹੁਤ ਟਾਈਮ ਹੋ ਗਿਆ ਨਾ ਮੂੰਹ ਕੋਲ ਵੇਖੀ ਜਾਂਦੇ ਨੂੰ। ਕਿੰਨਾ ਕੁ ਟਾਈਮ ਐ ਚੱਲ ਜੂਗਾ? ਲੋਨ ਲੈਣ ਬਾਰੇ ਤਾਂ ਕਹਿੰਦੇ ਨਹੀਂ ਇਹ ਹੈ ਜਰਾ, ਲੋਨ ਲੈਣ ਬਾਰੇ ਤਾਂ ਕਹਿੰਦੇ ਨਹੀਂ ਇਹ।
ਹਾਂਜੀ, ਇਹ ਤਾਂ ਠੀਕ ਹੈ ਜੀ।
ਕਿਸ਼ਤਾਂ ਭਰਨ ਵੇਲੇ ਪਿੱਛੇ ਹੋ ਜਾਂਦੇ ਨੇ।
ਸਹੀ ਗੱਲ ਹੈ ਜੀ।
ਉਹਨਾਂ ਆਪਾਂ ਵੀ ਚਲੋ ਗਰੀਬ ਬੰਦੇ ਦਾ ਤਰਸ ਖਾ ਕੇ ਲੋਨ ਦੇ ਦਿੰਦੇ ਆ।
ਹੋਰ ਜੀ, ਸਹੀ ਗੱਲ ਹੈ ਜੀ।
ਹੁਣ ਇਹ ਭਰਦੇ ਨਹੀਂ। ਆ ਗਿਆ ਘਰ, ਰੋਕ ਲੈ ਸਿਰ ਇੱਥੇ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਗੁਰਜੰਟ ਸਿੰਘ ਦਾ ਘਰ ਇਹੀ ਹੈ ਜੀ?
ਹਾਂਜੀ, ਕਿਵੇਂ ਆਇਆ ਭਾਈ?
ਕਿਸ਼ਤਾਂ ਵਾਲੇ ਆ ਜੀ। ਆ ਕੱਢ ਰਜਿਸਟਰ ਕਾਕਾ।
ਲਓ ਜੀ ਸਰ ਜੀ।
ਆਪਣੇ ਗੁਰਜੰਟ ਸਿੰਘ ਦੀਆਂ ਕਿਸ਼ਤਾਂ ਰਹਿੰਦੀਆਂ ਨੇ ਜੀ ਬਹੁਤ।
ਭਰੀ ਜਾਂਦਾ ਪੁੱਤ ਉਹ ਤਾਂ।
ਨਹੀਂ ਮਾਤਾ, ਕਿਸ਼ਤਾਂ ਸਾਰੀਆਂ ਦੋ ਭਰੀਆਂ ਇੱਥੇ।
ਠੀਕ ਹੈ ਜੀ, ਕੋਈ ਨਹੀਂ, ਬੁਲਾ ਬੁਲਾ ਲੈਣੀ ਪੁੱਤ।
ਉਹ ਪੈਨ ਦੇ। ਬੁਲਾਓ ਮਾਤਾ ਇੱਕ ਵਾਰੀ।
ਗੁਰਜੰਟ
ਆ ਮਾਤਾ।
ਆਈ ਪੁੱਤ, ਬਾਹਰ ਕਿਸ਼ਤਾਂ ਰਹਿੰਦੀਆਂ ਤੇਰੀਆਂ, ਭਾਈ ਆਏ ਲੈਣ।
ਹਾਂਜੀ ਬਾਈ, ਚਲੋ ਜੀ।
ਵਧੀਆ ਵਧੀਆ ਬਾਈ। ਬਾਈ, ਆਪਣੀਆਂ ਕਿਸ਼ਤਾਂ ਰਹਿੰਦੀਆਂ ਨੇ ਜੀ।
ਅੱਛਾ ਜੀ।
ਹਾਂਜੀ।
ਕਿਹੜੀਆਂ ਕਿਸ਼ਤਾਂ ਬਾਈ?
ਆਪਣਾ ਜਿਹੜਾ ਤੁਸੀਂ ਆਪਣੇ ਉਹ ਕਰਿਆਨੇ ਦੀ ਦੁਕਾਨ ਤੇ ਲੋਨ ਲੈਤਾ ਸੀਗਾ 1 ਲੱਖ ਦਾ।
ਲੱਖ ਮੈਂ ਕਿਸ਼ਤਾਂ ਦਾ ਭਰੀ ਜਾਂਦਾ ਬਈ, ਰਹਿੰਦੀਆਂ ਕਿਹੜੀਆਂ ਨੇ?
ਨਹੀਂ ਬਾਈ, ਕਿਸ਼ਤਾਂ ਤੁਹਾਡੀਆਂ ਸਾਰੀਆਂ ਦੋ ਭਰੀਆਂ ਨੇ, 8 ਕਿਸ਼ਤਾਂ ਰਹਿੰਦੀਆਂ ਨੇ ਤੁਹਾਡੀਆਂ। ਕਿਹਨੂੰ ਭਰੀ ਗਏ? ਕਿਹੜੀ ਕੰਪਨੀ 'ਚ ਭਰੀ ਗਏ ਤੁਸੀਂ?
ਮੈਂ ਤਾਂ ਭਰੀ ਜਾਂਦਾ ਯਾਰ।
ਆਪਣੀ ਲਵਲੀ ਕੰਪਨੀ ਆ।
ਹੈਂ?
ਆਪਣੀ ਲਵਲੀ ਕੰਪਨੀ, ਤੁਸੀਂ ਕਿਹੜੀ ਕੰਪਨੀ 'ਚ ਭਰੀ ਗਏ?
ਮੈਨੂੰ ਨਹੀਂ ਪਤਾ, ਮੈਂ ਤਾਂ ਕਿਸ਼ਤਾਂ ਭਰਦਾ ਭਰਦਾ ਤੇ ਭਰਦਾ। ਜੇ ਤੁਸੀਂ ਚੜਾਉਂਗੇ ਨਹੀਂ, ਮੇਰਾ ਕੀ ਕਸੂਰ ਹੈ?
ਲਿਆਓ ਰਿਕਾਰਡ, ਲਿਆਓ ਰਿਕਾਰਡ, ਲਿਆਓ ਰਿਕਾਰਡ, ਰਸੀਦ ਦਿਓ, ਕਿਸ਼ਤਾਂ ਦੀ ਰਸੀਦ ਦਿਓ, ਅਸੀਂ ਰਸੀਦ ਕੱਟ ਕੇ ਦਿੰਨੇ ਆ।
ਉਹ ਮੈਂ ਕਿਸ਼ਤਾਂ ਭਰਦਾ, ਰਸੀਦਾਂ ਰਸੂਦਾਂ ਦਾ ਮੈਨੂੰ ਨਹੀਂ ਪਤਾ, ਮੈਂ ਅਨਪੜ੍ਹ ਬੰਦਾ।
ਆਪਣੀ ਲਵਲੀ ਕੰਪਨੀ ਦੀ ਸਟੈਂਪ ਲਾ ਕੇ ਦਿੰਨੇ ਆ। ਹਾਂਜੀ।
ਮੈਂ ਕਿਸ਼ਤਾਂ ਭਰਦਾ, ਜੇ ਤੁਸੀਂ ਚੜਾਉਂਗੇ ਨਹੀਂ, ਮੇਰਾ ਕੀ ਕਸੂਰ ਹੈ?
ਤੁਸੀਂ ਕਿਸ਼ਤ ਆਨਲਾਈਨ ਭਰੀ ਆ ਕਿ ਸਾਡੇ ਦਫ਼ਤਰ ਜਾ ਕੇ ਭਰੀ ਆ?
ਦਫ਼ਤਰ ਜਾ ਕੇ ਭਰੀ ਹੈ।
ਕੁਛ ਨਾ ਕੁਛ ਤਾਂ ਤੁਹਾਨੂੰ ਦਿੱਤਾ ਹੀ ਹੋਊਗਾ।
ਉਸ ਨੇ ਦਿੱਤਾ ਮੈਨੂੰ ਤਾਂ, ਮੈਨੂੰ ਕਹਿੰਦਾ ਰਸੀਦ ਤੇਰੀ ਹੋ ਗਈ ਭਾਈ। ਮੈਂ ਠੀਕ ਹੈ ਜੀ।
ਅੱਛਾ ਜੀ।
ਹੁਣ ਤੂੰ ਆਏ ਕਿਵੇਂ ਹੋ ਤੁਸੀਂ?
ਅਸੀਂ ਕਿਸ਼ਤ ਲੈਣ ਆਏ, ਤੁਹਾਡੀ 8 ਮਹੀਨੇ ਹੋ ਗਏ, ਸਾਡੇ ਕੋਲ ਕਿਸ਼ਤ ਨਹੀਂ ਆਈ।
ਕਿਉਂ ਨਹੀਂ ਆਈ?
20,000 ਰੁਪਏ ਤੁਹਾਡੀ ਪਲਾਂਟੀ ਲੱਗ ਗਈ, 1 ਲੱਖ ਰੁਪਏ ਦਾ ਲੋਨ ਆ, 20,000 ਰੁਪਏ ਉੱਪਰ ਜ਼ਿਆਦਾ ਹੋ ਰਿਹਾ। ਦੱਸੋ ਕਦੋਂ ਭਰਨਾ?
ਪਹਿਲਾਂ ਤਾਂ ਐਂ ਕਰੋ, ਇੱਥੇ ਬੈਠੋ, ਆਜੋ
ਹਾਂਜੀ। ਹਾਂਜੀ।
ਬੈਠੋ, ਇੱਥੇ ਬੈਠੋ ਕੁਰਸੀਆਂ ਤੇ। ਹੁਣ ਮੈਨੂੰ ਠੰਡੇ ਮਤੇ ਨਾਲ ਸਮਝਾਓ ਕੀ ਗੱਲਬਾਤ ਹੈ।
ਹਾਂਜੀ।
ਪਾਣੀ ਪੀਓਗੇ ਜੀ?
ਨਹੀਂ ਨਹੀਂ ਜੀ, ਬਸ ਅਸੀਂ ਹੋਰ ਵੀ ਘਰੇ ਜਾਣਾ ਜੀ ਕਿਸ਼ਤ ਲੈਣ, ਅਸੀਂ ਬਹੁਤ ਦੂਰ ਜਾਣਾ ਜੀ।
ਅੱਛਾ ਜੀ।
ਧੂਰੀ ਘੜੀ ਜਾਣਾ ਸੀ।
ਠੀਕ ਹੈ।
ਆਪਣੇ ਆਹ ਤੁਹਾਡੇ ਉਰੇ ਨੇ ਬੰਦੇ ਜੀ, ਨਿਗੂ?
ਹਾਂ ਜੀ।
ਆਸ਼ੂ?
ਆਸ਼ੂ ਇਹ ਵੀ ਆਪਣਾ ਹੀ ਹੈ ਜੀ।
ਗੋਰੀ?
ਗੋਰੀ ਇਹ ਵੀ ਆਪਣਾ ਹੀ ਹੈ, ਇੱਥੇ ਗੁਆਂਢ 'ਚ ਹੀ ਹੈ।
ਆਪਣੇ ਜੀ?
ਹਾਂ ਜੀ।
ਆ ਦੇਖੋ, ਤੁਸੀਂ ਕਹਿੰਦੇ ਇਹਨਾਂ ਦੀਆਂ ਕਿਸ਼ਤਾਂ ਕਲੀਅਰ ਨੇ, ਦੋ ਦੋ ਕਿਸ਼ਤਾਂ ਰਹਿੰਦੀਆਂ ਨੇ ਇਹਨਾਂ ਦੀਆਂ।
ਅੱਛਾ।
ਹਾਂਜੀ।
ਫਿਰ ਮੇਰੀਆਂ ਕਿਵੇਂ ਇੰਨੀਆਂ ਰਹਿ ਗਈਆਂ ਯਾਰ?
ਆ ਦੇਖੋ ਜੀ, ਤੁਹਾਡੀਆਂ ਸਾਡੇ ਲਈ ਸਾਰਾ ਦੋ ਕਿਸ਼ਤਾਂ ਰਿਕਾਰਡ ਆ।
ਪਹਿਲਾਂ ਮੈਂ ਉਹਨਾਂ ਨੂੰ ਬੁਲਾ ਲਾਂ।
ਹਾਂਜੀ, ਬੁਲਾਓ।
ਹੈਂ?
ਬੁਲਾਓ ਜੀ, ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਜੀ ਬਾਈ, ਕਿਵੇਂ ਵੀ?
ਹੋਰ ਠੀਕ ਹੋ ਜੀ? ਹਾਂਜੀ, ਵਧੀਆ ਜੀ।
ਠੀਕ ਹੋ?
ਗੋਰੀ ਸਿੰਘ?
ਹਾਂਜੀ ਸਰ।
ਨਿਗੂ?
ਹਾਂਜੀ ਸਰਦਾਰ ਜੀ।
ਗੁਰਜੰਟ ਸਿੰਘ ਕਿੱਧਰ ਗਿਆ ਜੀ?
ਗੁਰਜੰਟ ਸਿੰਘ ਜੀ ਇੱਧਰ ਕੰਮ ਪਾ ਕੇ ਮਾੜਾ ਦੁਕਾਨ ਤੇ ਗਏ ਨੇ।
ਅੱਛਾ।
ਤੇ ਹਾਂਜੀ, ਦੱਸੋ ਜੀ।
ਹਾਂਜੀ ਕਾਕਾ, ਤੁਸੀਂ ਕਿਸ਼ਤ ਕਦੋਂ ਭਰਨੀ ਆ?
ਕਿਸ਼ਤ ਜੀ?
ਹਾਂਜੀ।
ਕਾਹਦੀ ਕਿਸ਼ਤ?
ਕਾਹਦੀ ਕਿਸ਼ਤ ਜੀ?
ਜਿਹੜਾ ਲੋਨ ਲੈਤਾ ਸੀ ਲੱਖ ਰੁਪਏ ਦਾ।
ਲੱਖ ਦਾ ਲੋਨ?
ਹਾਂਜੀ, 20,000 ਰੁਪਏ ਪੈਨਲਟੀ।
20,000 ਪੈਨਲਟੀ?
1,20,000 ਲੋਨ ਹੋ ਰਿਹਾ ਤੁਹਾਡਾ।
1,20,000?
ਹਾਂਜੀ।
ਕਦੋਂ ਲਿਆ ਤੂੰ?
ਮੈਂ ਕਦੋਂ ਲਿਆ ਯਾਰ? ਕਿਹੜੀ ਕੰਪਨੀ ਚੋਂ ਜੀ?
ਲਵਲੀ ਕੰਪਨੀ ਚੋਂ।
Lovely company?
ਹਾਂਜੀ।
ਕਿਹੜਾ ਲਵਲੀ ਓਏ?
ਭੁਲੇਖਾ ਪੈ ਗਿਆ ਤੇ ਨਾਮ ਚੈੱਕ ਕਰੋ, ਸਨ ਆਫ ਚੈੱਕ ਕਰੋ ਮਾੜਾ ਜਿਹਾ ਕਿ।
ਸਨ ਆਫ ਚੈੱਕ ਕਰੋ ਜੀ।
ਦੇਖੋ ਮਾੜਾ ਜਿਹਾ, ਦੇਖੋ ਮਾੜਾ ਜਿਹਾ।
ਗੁਰਜੰਟ ਸਿੰਘ ਦੀਆਂ ਸਾਰੀਆਂ ਮੇਰੇ ਦੋ ਕਿਸ਼ਤਾਂ ਨੇ।
ਠੀਕ ਹੈ ਜੀ।
ਉਹ ਕਹਿੰਦਾ ਨਾ ਮੈਨੂੰ, ਕਹਿੰਦਾ ਮੈਂ ਸਾਰੀਆਂ ਕਿਸ਼ਤਾਂ ਕਲੀਅਰ ਕਰਤੀਆਂ।
ਉਹ ਤਾਂ ਹੀ ਭਰਦਾ ਨਹੀਂ।
ਰੁਪਈਆ ਦਾ।
ਉਹ ਤਾਂ ਜੀ ਉਹਨੂੰ ਆਖਿਆ ਸੀ ਕਰਵਾ ਦੇ, ਉਹਨੇ ਕਰਿਆਨੇ ਦੀ ਦੁਕਾਨ ਖੋਲੀ ਸੀ ਤੇ ਲੋਨ ਚੱਕਿਆ।
ਹਾਂ ਹਾਂ, ਕਰਿਆਨੇ ਦੀ ਦੁਕਾਨ ਤੇ ਲੋਨ ਦਿੱਤਾ ਸੀ।
ਹਾਂਜੀ।
ਹਾਂਜੀ ਹਾਂਜੀ।
ਉਹ ਨਹੀਂ ਭਰਦਾ ਜੀ, ਉਹ ਤਾਂ ਬਸ ਤੁਸੀਂ ਭੁੱਲ ਹੀ ਜਾਓ।
ਤੇ ਅਸੀਂ ਇੱਕ
ਉਹ ਤਾਂ ਇਹੋ ਜਿਹਾ ਬੰਦਾ ਹੀ ਹੈ ਜੀ, ਉਹ ਤਾਂ।
ਅਸੀਂ ਇੱਕ ਮੋਟਰਸਾਈਕਲ ਲੈਤਾ ਸੀ।
ਹਾਂਜੀ।
ਅਸੀਂ ਉਹ ਤੇ ਲੋਨ ਜ਼ਰੂਰਤ ਤੇ ਉਹ ਸਾਡਾ ਕੰਪਲੀਟ।
ਉਹ ਤਾਂ ਖਤਮ ਹੋ ਗਿਆ ਜੀ, ਉਹ 2 ਸਾਲ ਹੋ ਗਏ ਹੁਣ।
ਕੋਈ ਸਬੂਤ?
ਉਹ ਸਾਡਾ ਮੋਟਰਸਾਈਕਲ ਹੈ ਜੀ,
ਮੋਟਰਸਾਈਕਲ ਖੜਾ ਘਰੇ ਜੀ, ਸਬੂਤ ਹੋਰ ਕੀ ਚਾਹੀਦਾ ਸਬੂਤ?
ਹਾਂ।
ਮੋਟਰਸਾਈਕਲ ਦੀ ਸਲਿੱਪ ਆ।
ਮੇਰੀ ਨੌਕਰੀ ਖਤਰੇ 'ਚ ਆ।
ਨੌਕਰੀ ਫਿਰ ਅਸੀਂ ਕਰੀਏ, ਤੁਸੀਂ ਆਪਦਾ ਜੁਗਾੜ ਲਾਓ ਕਿਉਂ ਵੀ? ਅਸੀਂ ਕਰ ਸਕਦੇ ਨੌਕਰੀ ਆ।
ਨੌਕਰੀ ਤੁਹਾਡੀ
ਨਾਲ ਬੈਠਾ ਇਹਨੂੰ ਕਹੋ।
ਇੱਕ ਵੀ ਸਬੂਤ ਦੇ ਦੋ ਨਾ ਤਾਂ ਬਸ ਮੇਰੀ ਨੌਕਰੀ ਨੂੰ ਖਤਰਾ।
ਸਬੂਤ ਸਾਡੀ ਚੱਪਲ ਦਾ ਨਹੀਂ ਹੈਗਾ, ਤੂੰ ਮੋਟਰਸਾਈਕਲ ਦਾ।
ਇਹ ਤਿੰਨ ਕਿਸ਼ਤਾਂ ਰਹੀਆਂ, ਕਦੋਂ ਭਰਨੀਆਂ?
ਕਦੋਂ ਜੀ ਵੀ ਸਾਡੇ ਅਸੀਂ ਲੈਤੇ ਹੋਣਗੇ ਤਾਂ ਭਾਈ।
ਅਸੀਂ ਕਿਸ਼ਤਾਂ ਹੀ ਨਹੀਂ ਲਈਆਂ ਜੀ।
ਆ 1 ਲੱਖ ਦਾ ਲੋਨ ਕਿਹਨੇ ਲੈ ਲਿਆ ਫਿਰ?
ਜੇ ਤੁਸੀਂ ਲਿਆ ਹੋਣਾ, ਸਾਨੂੰ ਕੀ ਪਤਾ।
ਚਾਚੇ ਨੂੰ ਫੋਨ ਲਾ।
ਚਾਚੇ ਨੂੰ ਲਾ।
ਬੁਲਾਓ, ਗੁਰਜੰਟ ਸਿੰਘ ਨੂੰ ਬੁਲਾਓ।
ਕਿਸ਼ਤਾਂ ਜੀ।
ਐਂ ਕਿਵੇਂ ਨੀ ਭਰਦੇ? ਭਰਨੀਆਂ ਪੈਣਗੀਆਂ। ਲੋਨ ਲੈਣ ਵਾਲੀ ਮੂਹਰੇ ਕਿਵੇਂ ਹੋ ਜਾਂਦੇ ਨੇ?
ਬਈ ਅਸੀਂ ਲਿਆ ਹੀ ਨਹੀਂ ਲੋਨ ਯਾਰ, ਕਿਉਂ ਔਖਾ ਹੋਈ ਜਾਂਦਾ ਯਾਰ?
1 ਲੱਖ ਤੇਰਾ, 1 ਲੱਖ ਉਹਦਾ, 3 ਲੱਖ।
ਉਹ ਯਾਰ ਸਾਨੂੰ ਨਹੀਂ ਪਤਾ, ਤੁਸੀਂ
3 ਲੱਖ ਦਾ ਲੋਨ ਹੋਗਾ ਫਿਰ, 3 ਲੱਖ ਦਾ ਲੋਨ।
ਚਾਹੇ 10 ਲੱਖ ਦਾ ਹੋ ਗਿਆ ਯਾਰ, ਅਸੀਂ ਨਹੀਂ ਭਰਦੇ ਯਾਰ।
3 ਲੱਖ ਦਾ ਲੋਨ।
ਅਸੀਂ ਨਹੀਂ ਭਰਦੇ, ਜਾਓ ਯਾਰ। ਹੁਣ ਚੱਕ ਨਹੀਂ ਰਿਹਾ ਆ
ਯਾਰ। ਐ ਨਹੀਂ ਸਰ ਜੀ, ਉਹ ਆ ਗਈ।
ਕੀ ਗੱਲ ਰੌਲਾ ਆ ਭਾਈ ਇਹਨਾਂ ਬਾਹਲੇ ਯਾਰ।
ਆਹ ਦੇਖ, 1 ਲੱਖ ਦਾ ਲੋਨ ਆ, 20,000 ਰੁਪਏ ਪਲੰਟੀ ਪਾਈ ਜਾਂਦੇ ਨੇ। ਇਹ ਕੀ ਕਿੱਧਰ ਦਾ ਰੂਲ ਆ?
ਜਦੋਂ ਤੁਸੀਂ ਲੋਨ ਨਹੀਂ ਭਰੋਗੇ, ਪਲਾਂਟੀ ਪਊਗੀ, ਹੋਰ ਕੀ ਪਊਗਾ?
20,000 ਦੀ ਪਲੰਟੀ ਕੌਣ ਪਾਉਂਦਾ?
ਯਾਰ ਉਹੀ ਔਖਾ ਹੋਈ ਜਾਂਦਾ ਚਾਚਾ ਯਾਰ।
20,000 ਥੋੜਾ ਪੈ ਜੂ ਪਲਾਂਟੀ।
ਵੀ ਅੱਜ ਤੁਸੀਂ ਲੋਨ ਹੀ ਨਹੀਂ ਭਰੋਗੇ, ਪਲਾਂਟੀ ਤਾਂ ਪਊਗੀ ਪਊਗੀ।
ਪਹਿਲਾਂ ਮੈਨੂੰ ਇਹ ਦੱਸ, ਇੰਨੀ ਪਲਾਂਟੀ ਹੁੰਦੀ ਐ?
ਹੁੰਦੀ ਕਿਉਂ ਨਹੀਂ? ਜਦੋਂ ਪਲਾਂਟੀ ਤੇ ਪਲਾਂਟੀ, ਪਲਾਂਟੀ ਤੇ ਪਲਾਂਟੀ ਪਈ ਜਾਊਗੀ।
ਇਹ ਤਾਂ ਮੈਂ ਕਿਸ਼ਤਾਂ ਭਰਦਾ ਰਿਹਾ, ਮੈਨੂੰ ਨਾ ਕੋਈ ਰਸੀਦ ਨਾ ਕੋਈ ਕੁਛ।
ਫੇਰ
ਉਹ ਸਾਨੂੰ
ਹੁਣ ਮੈਨੂੰ ਕਹਿੰਦੇ ਪਲਾਂਟੀ
ਉਹ
5 ਸਾਲ ਹੋ ਗਏ,
ਦੇ।
ਯਾਰ ਔਖੇ ਹੋਈ ਜਾਂਦੇ ਨੇ ਯਾਰ।
ਸਾਨੂੰ 5 ਸਾਲ ਹੋ ਗਏ ਕੰਪਨੀ 'ਚ ਕੰਮ ਕਰਦੇ ਨੂੰ, ਸਾਨੂੰ 5 ਸਾਲ ਹੋ ਗਏ।
ਹੋਰ ਬਹੁਤ ਟਾਈਮ ਹੋ ਗਿਆ।
ਤੁਸੀਂ ਗਵਾਹ ਹੋ ਮੇਰੇ।
ਵਾਹ ਕੇ ਚਾਚਾ।
ਆਪਾਂ ਹੁਣ ਇਹਦੇ ਚੂੜੀਆਂ ਪਾ ਦਿੰਨੇ ਆ ਫਿਰ।
ਬਸ ਜਦੋਂ ਅਸੀਂ ਪੈਸੇ ਲੈਤੇ ਕਾਹਦੀ ਪਲੰਟੀ ਭਰੀਏ?
ਇੱਕ ਮਿੰਟ ਖੜ ਜਾ, ਇਹ ਨਾਲ ਤਾਂ ਤੋੜਦੀ ਮੈਨੂੰ ਯਾਰ।
ਨਾ ਜਦੋਂ ਸਾਈਨ ਛੱਡੇ ਹੋਏ ਹੋਏ ਨੇ ਇੱਥੇ।
ਮੇਰੀ ਗੱਲ ਸੁਣੋ,
ਉਹ ਯਾਰ ਸੈਨ ਸੂਨ ਸਾਡੇ
ਆ ਗਿਆ ਚਾਚਾ।
ਉਹ ਨਾ ਇਹ ਦਵਾਈ ਆ ਸਪਰੇ, ਭੈਣ ਚੋ ਮੈਂ ਤਾਂ ਮਰੂੰਗਾ
ਹੋ ਗਏ। ਕੀ ਕਰੀ ਜਾਂਦਾ ਚਾਚਾ?
ਨਾ ਨਾ, ਇਹੋ ਜਿਹਾ ਕੰਮ ਨਹੀਂ ਕਰਦਾ ਤੇ ਰੱਖ ਦੇ ਬਾਈ,
ਮਰੂੰਗਾ।
ਯਾਰ
ਬਾਈ ਰੱਖ ਦੇ, ਬਾਈ ਰੱਖ ਦੇ, ਬਾਈ ਰੱਖ ਦੇ, ਸਾਡੀ
ਨਾ ਨਾ, ਤੁਸੀਂ ਭੈਣ ਹੋ ਸਾਡੀ ਸ਼ਰੀਕੀ ਦਾ ਨਜਾਇਜ਼ ਫਾਇਦਾ ਚੱਕਦੇ ਹੋ ਯਾਰ।
ਜਦੋਂ ਭਰੀ ਨਹੀਂ ਅਸੀਂ ਪੈਸੇ
ਗਲਤੀ ਆ ਬਾਈ, ਬਾਈ ਬਣ ਕੇ।
ਇਹ ਕੀ ਹੋ ਗਿਆ?
ਇੱਥੇ ਤਾਂ ਕੰਮ ਖਤਰਾ ਵਾਲਾ ਲੱਗਦਾ ਜੀ।
ਉਹ ਬਹਿ ਜਾ ਓਏ,
ਖਤਰੇ ਵਾਲਾ ਤਾਂ ਹੁਣ ਹੋਊਗਾ ਹੀ।
ਉਹ ਬਾਈ ਬਣ ਕੇ ਰੱਖ ਦੇ,
ਇਹਨਾਂ ਨੂੰ ਬੰਨੋ
ਡੰਡੀ ਲੱਗੋ
ਬਾਈ ਰੱਖ
ਭੈਣ ਚੋ,
ਫੇਰ
ਦੇ,
ਥਾਣੇ 'ਚ ਫੜਾਵਾਂਗੇ।
ਯਾਰ ਅਸੀਂ ਨਹੀਂ ਪੜਦੇ ਕਿਸੇ ਯਾਰ, ਚਲੋ ਯਾਰ।
ਬਾਈ ਰੱਖ ਦੇ, ਬਾਈ ਰੱਖ ਦੇ, ਬਾਈ ਰੱਖ ਦੇ,
ਮੈਂ ਪੀਣਾ ਸਪਰੇ।
ਲਓ ਯਾਰ, ਅੜ ਜਾਓ ਤੁਸੀਂ।
ਸਰ ਜੀ, ਮੋਟਰਸਾਈਕਲ ਤਾਂ ਇੱਥੇ ਹੀ ਰਹਿ ਗਿਆ ਜੀ।
ਭੱਜ ਗਏ ਸਾਲੇ।
ਠੀਕ ਆ।
ਲੇਕਿਨ ਚਾਚਾ ਐਕਟਿੰਗ ਬਹੁਤ ਘੈਂਟ ਕਰਦਾ ਹੈ ਨਾ।
ਚਾਚੇ ਦੀ ਐਕਟਿੰਗ ਪੂਰੀ ਸਿਰਾ ਹੈ।
ਐਕਟਿੰਗ ਦਾ ਘੈਂਟ ਆ। ਚੱਲ ਆ ਇਹ ਹੁਣ ਨਹੀਂ ਆਉਣਗੇ।
ਹੁਣ ਨਹੀਂ ਆਉਂਦੇ ਕਿਸ਼ਤਾਂ ਲੈਣ।
ਓ ਚਾਚਾ, ਐਕਟਿੰਗ ਬਹੁਤ ਕੰਪਨੀ ਕੀਤੀ ਨੇ।
ਬਣ ਗਈ ਨਾ ਗੱਲ।
ਐਕਟਿੰਗ ਬੜੀ ਸਿਰਾ ਚਾਚਾ ਤੇਰੀ।
ਹਾਂ,
ਇਹ ਸਾਲੇ ਇਹ
ਹੋਰ ਉਹ ਡਿਜੀਟਲ ਇੱਥੇ ਹੀ ਭੁੱਲ ਗਏ।
ਉਹ ਟੈਸਟ ਤਾਂ ਉਹੀ ਭੁੱਲ ਗਏ ਯਾਰ।
ਓ ਜਿੱਤਣ
ਹੁਣ ਕਿਹੜੀਆਂ ਕਿਹੜੀਆਂ ਕਿਸ਼ਤਾਂ ਕੁਸ਼ਤਾਂ ਇਹਨਾਂ ਕੋਲ?
ਕਿਹੜੀਆਂ ਕਿਸ਼ਤਾਂ ਆਪਾਂ ਤਾਂ ਸਾਰੀਆਂ ਹੀ ਨਿੱਲ ਕਰ ਦਿੰਨੇ ਆ।
ਕਿਹੜੀਆਂ ਕਿਸ਼ਤਾਂ ਪਾੜ ਪੇਜ ਜਾਇਦਾ।
ਖੜਦਾ ਉਹ ਅੰਗਰੇਜ਼ੀ ਸਾਇੰਸ ਤੂੰ ਮਾਰ ਦੇਣਾ ਲੈ ਮੁੰਡਿਆ ਪੜਿਆ ਹੋਇਆ।
ਮਾਰ ਦਿੰਦੇ, ਮਾਰ ਦਿੰਦੇ, ਮਾਰ ਦਈਏ ਸੈਣ।
ਹਾਂ, ਦੇਖ ਕਿਸ਼ਤਾਂ ਭਰੀਆਂ ਪਈਆਂ ਨੇ।
ਇਹ ਸਾਲੇ ਆਪਣੇ
ਇੱਥੇ ਕਰ ਦਈਏ।
ਕਰ
ਇਹ ਬਾਹਰਲੇ ਉੱਠ ਕੇ ਆ ਜਾਂਦੇ ਨੇ ਸਾਲੇ, ਆਪਣੇ ਤੇ ਰੋਹ ਮਾਰਦੇ ਨੇ।
ਹੋਰ
ਇਹਨਾਂ ਨੂੰ ਐ ਨਹੀਂ ਪਤਾ ਵੀ ਆਪਾਂ ਕੀ ਚੀਜ਼ ਆ।
ਹਾਂ, ਲਵਲੀ ਕੰਪਨੀ।
ਲੈ ਕਰਤੇ ਅੰਗਰੇਜ਼ੀ ਸੈਨ।
ਹੈ ਨਿੱਲ ਲਿਖਦੇ, ਨਿੱਲ ਨਿੱਲ।
ਨਿੱਲ, ਨਿੱਲ ਲਿਖਾਂ।
ਹਾਂ, ਵੀ ਸਾਰੀਆਂ ਕਿਸ਼ਤਾਂ ਭਰਤੀਆਂ ਇਕੱਠੀ ਇਕੱਠੀ।
ਇਹ ਆਹ ਲੈ ਲੈ ਤਾਂ ਨਿੱਲ।
ਉਹ ਵੈਰੀ ਗੁੱਡ।
ਠੀਕ ਹੈ।
ਅਕਸਰ ਨੂੰ ਆਪਣੇ ਪੰਜਾਬੀ ਮੁੰਡੇ ਪੜ੍ਹੇ ਲਿਖੇ ਕਦੋਂ ਕੰਮ ਆਉਣਗੇ।
ਹੋਰ
ਕੰਮ ਆਉਣਗੇ, ਸਹੀ ਗੱਲ ਆ, ਸਹੀ ਗੱਲ ਆ।
ਲੈ ਹਿਸਾਬ ਕਿਤਾਬ ਹੋ ਗਿਆ ਆਪਣਾ ਫਾਈਨਲ। ਚਲੋ ਵੀ ਮੁੰਡਿਓ।
ਹੁਣ ਤਾਂ ਨਹੀਂ ਆਉਂਦੇ। ਚਲੋ ਜੀ।